ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਲੈ ਕੇ ਮੈਂ ਰਣਜੀਤ ਸਿੰਘ ਚੌਹਾਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਨਵੇਂ-ਨਵੇਂ ਵਿਸ਼ਿਆਂ ਸੰਬੰਧੀ ਜਾਣਕਾਰੀ ਮਾਹਰਾਂ ਤੋਂ ਦਵਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਵਿੱਚ ਅੱਜ ਅਸੀਂ ਤੁਹਾਨੂੰ ਜਾਣਕਾਰੀ ਦਿਵਾ ਰਹੇ ਹਾਂ ਮੋਟੇ ਅਨਾਜ ਦੀਆਂ ਰਵਾਇਤੀ ਫਸਲਾਂ ਪੰਜਾਬ ਦੇ ਵਿੱਚ ਕਿਹੜੀਆਂ ਨੇ, ਇਹਦੇ ਸੰਬੰਧੀ ਆਪਾਂ ਜਾਣਕਾਰੀ ਅੱਜ ਹਾਸਲ ਕਰਨੀ ਹੈ। ਮੇਰੇ ਨਾਲ ਬੈਠੇ ਨੇ ਡਾਕਟਰ ਰੁਚਿਕਾ ਭਾਰਦਵਾਜ ਜੀ, ਜਿਹੜੇ ਮਿਲਟ ਬਰੀਡਰ ਨੇ, PAU Ludhiana ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਇਹਨਾਂ ਤੋਂ ਆਪਾਂ ਇਹ ਸਾਰੀ ਜਾਣਕਾਰੀ ਹਾਸਲ ਕਰਨੀ ਹੈ ਕਿ ਪੰਜਾਬ ਦੇ ਵਿੱਚ ਕਿਹੜੀਆਂ-ਕਿਹੜੀਆਂ ਫਸਲਾਂ ਲਗਾਈਆਂ ਜਾ ਸਕਦੀਆਂ, ਮੋਟਾ ਅਨਾਜ ਕੀ ਹੈ, ਜਾਣਕਾਰੀ ਇਹਨਾਂ ਤੋਂ ਵਿਸਥਾਰ ਨਾਲ ਲਵਾਂਗੇ। ਡਾਕਟਰ ਰੁਚਿਕਾ ਭਾਰਦਵਾਜ ਜੀ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਜੇ ਮੈਂ ਗੱਲ ਕਰਾਂ ਮੈਡਮ ਮੋਟੇ ਅਨਾਜ ਦੀ, ਕਿਉਂਕਿ ਆਪਣਾ ਵਿਸ਼ਾ ਵੀ ਅੱਜ ਦਾ ਇਹੀ ਆ, ਕੀ ਹੁੰਦੇ ਨੇ ਮੋਟੇ ਅਨਾਜ, ਸਭ ਤੋਂ ਪਹਿਲਾਂ ਇਹ ਦੱਸੋ।
ਹਾਂਜੀ, ਮੋਟੇ ਅਨਾਜ ਛੋਟੇ ਦਾਣਿਆਂ ਵਾਲੀਆਂ ਉਹ ਫਸਲਾਂ ਹਨ ਜਿਨ੍ਹਾਂ ਨੂੰ ਮਿਲਟਸ ਦਾ ਨਾਮ ਦਿੱਤਾ ਗਿਆ ਹੈ। ਜੇ ਆਪਾਂ ਦਾਣਿਆਂ ਦੇ ਆਧਾਰ ਦੇ ਉੱਤੇ ਗੱਲ ਕਰੀਏ ਤਾਂ ਜਿਹੜਾ ਇਹਨਾਂ ਨੂੰ ਦੋ ਮੁੱਖ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ ਹੈ, ਜੋ ਕਿ ਹੈ ਪ੍ਰਮੁੱਖ ਮਿਲਟਸ, ਜਿਨ੍ਹਾਂ ਦੇ ਵਿੱਚ ਆਉਂਦੇ ਹਨ ਜਵਾਰ, ਬਾਜਰਾ ਤੇ ਰਾਗੀ, ਕਿਉਂਕਿ ਇਹਨਾਂ ਦਾ ਦਾਣਾ ਦੂਸਰੀਆਂ ਮਿਲਟਸ ਨਾਲੋਂ ਥੋੜ੍ਹਾ ਜਿਹਾ ਵੱਡੇ ਆਕਾਰ ਦਾ ਹੁੰਦਾ ਹੈ ਤੇ ਇਹਨਾਂ ਦਾ ਦਾਣਾ ਦੇ ਉੱਤੇ ਛਿਲਕਾ ਨਹੀਂ ਹੁੰਦਾ। ਤੇ ਜਿਹੜੀ ਦੂਜੀ ਸ਼੍ਰੇਣੀ ਹੈ ਉਹਦੇ ਵਿੱਚ ਆਉਂਦੀਆਂ ਹਨ ਛੋਟੀਆਂ ਮਿਲਟਸ, ਉਹਨਾਂ ਦੇ ਵਿੱਚ 6 ਮਿਲਟਸ ਨੇ: ਕੰਗਣੀ, ਕੋਦਰਾ, ਕੁਟਕੀ, ਚੀਨਾ ਤੇ ਹਰੀ ਕੰਗਣੀ ਤੇ ਸਵਾਂਕ। ਸੋ ਇਹ ਜਿਹੜੀਆਂ ਟੋਟਲ 9 ਮਿਲਟਸ ਨੇ ਜਿਨ੍ਹਾਂ ਨੂੰ ਆਪਾਂ ਮਿਲਟਸ ਦੀ ਕੈਟਾਗਰੀ ਦੇ ਵਿੱਚ ਲੈ ਕੇ ਆਉਂਦੇ ਹਾਂ।
ਹੂੰ ਹੂੰ ਹੂੰ
ਤੇ ਇਹਨਾਂ ਨੂੰ ਜਿਹੜੀਆਂ ਛੋਟੀਆਂ ਮਿਲਟਸ ਨੇ, ਇਹਨਾਂ ਦਾ ਜਿਹੜਾ ਛਿਲਕਾ ਹੁੰਦਾ ਹੈ ਦਾਣਿਆਂ ਦੇ ਉੱਪਰ, ਉਹ ਪਚਾਉਣ ਲਈ ਥੋੜ੍ਹਾ ਔਖਾ ਹੁੰਦਾ ਹੈ, ਇਸ ਲਈ ਉਹਨਾਂ ਨੂੰ ਪ੍ਰੋਸੈਸਿੰਗ ਦੀ ਥੋੜ੍ਹੀ ਜ਼ਿਆਦਾ ਲੋੜ ਪੈਂਦੀ ਹੈ।
ਅੱਛਾ, ਜੇ ਆਪਾਂ ਗੱਲ ਕਰੀਏ ਜੀ ਮੋਟੇ ਅਨਾਜ ਦੀ, ਨੂੰ ਮੋਟੇ ਅਨਾਜ ਹੀ ਕਿਉਂ ਕਿਹਾ ਜਾਂਦਾ ਹੈ? ਥੋੜ੍ਹਾ ਜਿਹਾ ਇਹ ਵੀ ਸਾਨੂੰ ਜ਼ਰੂਰ ਦੱਸੋ, ਕਿਉਂਕਿ ਅਨਾਜ ਤਾਂ ਅਨਾਜ ਹੀ ਹੁੰਦਾ, ਇਹਨੂੰ ਮੋਟਾ ਅਨਾਜ ਕਿਉਂ ਕਹਿੰਦੇ ਆ?
ਹਾਂਜੀ ਹਾਂਜੀ, ਮੋਟਾ ਅਨਾਜ ਦੇਖੋ, ਇੱਕ ਤਾਂ ਇਹਦਾ ਦਾਣਾ ਤਾਂ ਛੋਟਾ ਹੈ, ਪਰ ਜਿਹੜਾ ਇਹਦੇ ਦਾਣੇ ਦੀ ਉੱਪਰਲੀ ਸਤ੍ਹਾ ਹੈ ਉਹ ਥੋੜ੍ਹੀ ਰੁੱਖੀ ਹੁੰਦੀ ਹੈ।
ਹੂੰ ਹੂੰ
ਉਹ ਰੁੱਖੀ ਸਤ੍ਹਾ ਕਰਕੇ ਜਦੋਂ ਆਪਾਂ ਇਹਨਾਂ ਦਾਣਿਆਂ ਦਾ ਪੀਹਣ ਕਰਦੇ ਹਾਂ, ਉਹ ਜਿਹੜਾ ਪੀਹਣ ਹੈ ਉਹ ਬਹੁਤਾ ਬਰੀਕ ਜਾਂ ਮਹੀਨ ਨਹੀਂ ਹੁੰਦਾ। ਜਿਹੜੇ ਆਮ ਆਪਣੀਆਂ ਕਣਕ ਦੀ ਆਪਾਂ ਗੱਲ ਕਰੀਏ, ਉਹ ਆਟਾ ਬਹੁਤ ਮਹੀਨ ਹੁੰਦਾ।
ਜੀ।
ਸੋ ਇਸ ਕਰਕੇ ਇਹਨਾਂ ਨੂੰ ਮੋਟੇ ਅਨਾਜ ਕਿਹਾ ਗਿਆ ਹੈ।
ਸੋ ਗੱਲ ਇਹ ਆ ਵੀ ਦੇਖੋ, ਰਵਾਇਤੀ ਫਸਲਾਂ ਤੁਸੀਂ ਨਾਮ ਦੱਸਿਆ ਕਾਫੀ, ਇਹਨਾਂ ਨੂੰ ਰਵਾਇਤੀ ਫਸਲਾਂ ਅਸੀਂ ਪੰਜਾਬ ਦੀਆਂ ਕਿਉਂ ਕਹਿੰਦੇ ਆ?
ਹਾਂਜੀ ਇਹਨਾਂ ਨੂੰ ਰਵਾਇਤੀ ਫਸਲਾਂ ਜਾਂ ਆਪਾਂ ਕਹੀਏ ਵੀ ਸਾਨੂੰ ਇਹ ਫਸਲਾਂ ਵਿਰਸੇ 'ਚ ਮਿਲੀਆਂ ਨੇ, ਇਹਦਾ ਵੀ ਇੱਕ ਕਾਰਨ ਹੈ ਵੀ ਇਹ ਰਵਾਇਤੀ ਕਿਉਂ ਕਿਹਾ ਜਾਂਦਾ ਹੈ। ਜੇ ਆਪਾਂ ਭਾਰਤੀ ਸੰਸਕ੍ਰਿਤੀ ਜਾਂ ਆਪਣੇ ਭੋਜਨ ਸ਼ੈਲੀ ਨੂੰ ਦੇਖੀਏ ਤਾਂ ਜੇ ਆਪਾਂ ਆਪਣੀ ਨਾਨੀ ਦਾਦੀ ਦੀ ਰਸੋਈ ਵੱਲ ਜਾਈਏ ਤਾਂ ਜਿਹੜੀ ਬਾਜਰੇ ਦੀ ਖਿਚੜੀ, ਬਾਜਰੇ ਦੀ ਰੋਟੀ, ਜਵਾਰ ਦੀ ਚੂਰੀ, ਜਵਾਰ ਦੀ ਰੋਟੀ ਆਮ ਹੀ ਪਾਏ ਜਾਂਦੇ ਸਨ। ਗੁਰੂ ਨਾਨਕ ਦੇਵ ਜੀ ਨੇ ਵੀ ਕੋਦਰੇ ਦੀ ਰੋਟੀ ਦੇ ਸੇਵਨ ਦੀ ਗੱਲ ਦੱਸੀ ਹੈ। ਇਸ ਤੋਂ ਇਲਾਵਾ ਜੇ ਆਪਾਂ ਪੰਜਾਬੀ ਸੱਭਿਆਚਾਰ ਨੂੰ ਦੇਖੀਏ ਜਾਂ ਲੋਕ ਗੀਤਾਂ ਨੂੰ ਦੇਖੀਏ ਤਾਂ ਜਿਹੜੇ ਬਾਜਰੇ ਦਾ ਸਿੱਟਾ, ਇਹ ਇੱਕ ਬਹੁਤ ਹੀ ਪ੍ਰਚਲਿਤ ਲੋਕ ਗੀਤ ਹੈ। ਇੱਦਾਂ ਹੈ ਵੀ ਸਾਡੇ ਵਿਰਸੇ ਦੇ ਵਿੱਚ ਸਾਨੂੰ ਮਿਲੀਆਂ ਚੀਜ਼ਾਂ ਨੇ, ਪਰ ਜਿਹੜੀ ਇਹ ਹਰੀ ਕ੍ਰਾਂਤੀ ਦਾ ਕੁਝ ਪ੍ਰਭਾਵ ਐਸਾ ਆਇਆ ਜਦੋਂ ਕਣਕ ਝੋਨੇ ਦੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀਜ਼ ਜਿਹੜੀਆਂ ਕਿ ਬਹੁਤ ਜ਼ਿਆਦਾ ਝਾੜ ਦਿੰਦੀਆਂ ਸਨ ਉਹ ਆਈਆਂ ਤੇ ਜਿਹੜੀਆਂ ਆਪਣੀਆਂ ਪਾਲਿਸੀਜ਼ ਸੀਗੀਆਂ ਉਹ ਥੋੜ੍ਹੀਆਂ ਜਿਹੀਆਂ ਉਹਨਾਂ ਵੱਲ ਮੁੜ ਗਈਆਂ। ਤਾਂ ਜਿਹੜੀਆਂ ਇਹ ਆਪਣੀਆਂ ਰਵਾਇਤੀ ਫਸਲਾਂ ਸੀ, ਪਹਿਲਾਂ ਆਪਾਂ ਇਹ ਸੋਚੀਏ ਕਿ ਵੀ ਜਿਹੜਾ ਤਕਰੀਬਨ 1960 50-60 ਦੇ ਵਿੱਚ ਜਿਹੜਾ ਬਾਜਰੇ ਦੇ ਹੇਠ ਰਕਬਾ ਸੀ ਉਹ ਤਕਰੀਬਨ 11 ਲੱਖ ਹੈਕਟੇਅਰ ਏਰੀਆ ਸੀ, ਤੇ ਹੁਣ ਅੱਜ ਦਾ ਸਿਨੈਰੀਓ ਇਹ ਹੈ ਕਿ ਅੱਜ ਤਕਰੀਬਨ ਘੱਟ ਹੀ ਗਿਆ ਹੈ, ਬਹੁਤ ਹੀ ਥੋੜ੍ਹਾ ਏਰੀਆ ਰਹਿ ਗਿਆ ਹੈ। ਪਰ ਜਿਹੜੀ ਇਹ ਅੰਤਰਰਾਸ਼ਟਰੀ ਵਰ੍ਹਾ ਮਨਾਇਆ ਆਪਾਂ, ਹੁਣ ਲੋਕਾਂ 'ਚ ਜਾਗਰੂਕਤਾ ਫੇਰ ਪੈਦਾ ਹੋਈ ਹੈ। ਹੁਣ ਉਮੀਦ ਹੈ ਕਿ ਜਿਹੜੇ ਅੱਜ ਦੇ ਜਿਹੜਾ ਕਿਸਾਨ ਉਗਾ ਤਾਂ ਰਿਹਾ ਹੈ ਤੇ ਇਹ ਜਿਹੜਾ ਭੋਜਨ ਆਪਣੀਆਂ ਪਲੇਟਾਂ ਵਿੱਚ ਵੀ ਜ਼ਰੂਰ ਆਏਗਾ। ਸੋ ਫਸਲੀ ਵਿਭਿੰਨਤਾ ਦੇ ਨਾਲ ਨਾਲ ਸਾਨੂੰ ਭੋਜਨ ਦੇ ਵਿੱਚ ਜਿਹੜੀ ਵਿਭਿੰਨਤਾ ਚਾਹੀਦੀ ਹੈ, ਹੁਣ ਉਮੀਦ ਹੈ ਕਿ ਸਾਨੂੰ ਉਹ ਮਿਲ ਜਾਏਗੀ।
ਇਹ ਰਵਾਇਤੀ ਫਸਲਾਂ ਹੈਗੀਆਂ ਸੀ ਜੀ ਸਾਡੇ ਪੰਜਾਬ ਦੀਆਂ, ਤੇ ਸਾਡੇ ਤੋਂ ਫਿਰ ਕਿਉਂ ਵਿਸਰ ਗਈਆਂ, ਕਿਉਂ ਇਹਨਾਂ ਨੂੰ ਉਗਾਉਣਾ ਕਿਸਾਨ ਵੀਰਾਂ ਨੇ ਬੰਦ ਕਰਤਾ?
ਹਾਂਜੀ। ਹਰੀ ਕ੍ਰਾਂਤੀ ਦਾ ਮੇਨ ਪ੍ਰਭਾਵ ਆਇਆ ਕਿ ਜਦੋਂ ਕਣਕ ਝੋਨੇ ਦੀਆਂ ਬਹੁਤ ਜ਼ਿਆਦਾ ਝਾੜ ਦੇਣ ਵਾਲੀਆਂ ਕਿਸਮਾਂ ਸਾਡੇ ਕੋਲ ਆਈਆਂ ਤਾਂ ਜਿਹੜੇ ਗਵਰਨਮੈਂਟ ਦੀਆਂ ਪਾਲਿਸੀਜ਼ ਲਾ ਲਓ ਜਾਂ ਜਿਹੜੇ ਸੀ ਰੁਝਾਵਾਂ ਕਿਸਾਨਾਂ ਦਾ ਉੱਧਰ ਆਰਥਿਕ ਸੁਰੱਖਿਆ ਵੱਲ ਜ਼ਿਆਦਾ ਹੋ ਗਿਆ, ਕਿਉਂਕਿ ਸਪੋਰਟ ਬਹੁਤ ਜ਼ਿਆਦਾ ਮਿਲੀ। ਸੋ ਉਹ ਜਿਹੜਾ ਸੀਗਾ 1960 'ਚ ਜਿਵੇਂ ਤੁਹਾਨੂੰ ਦੱਸਿਆ ਵੀ 65 ਦੇ ਵਿੱਚ ਅਸੀਂ ਪਹਿਲੀ ਬਾਜਰੇ ਦੀ ਕਿਸਮ HB1 ਦੇ ਦਿੱਤੀ ਸੀ, ਤੇ ਕੰਟੀਨਿਊਸ ਰਿਸਰਚ PAU ਕਰ ਰਹੀ ਹੈ, ਵੈਰਾਈਟੀਆਂ ਡਿਵੈਲਪ ਹੋ ਰਹੀਆਂ ਨੇ ਕਿਸਾਨਾਂ ਦੀ ਲੋੜ ਦੇ ਅਕੋਰਡਿੰਗ। ਤੇ ਹੁਣ ਜੋ ਹੈ ਕਿ ਅੱਜ ਸਿਨੈਰੀਓ ਹੈ ਵੀ ਜਿਹੜਾ ਦਾਣਿਆਂ ਵਾਲਾ ਜਾਂ ਪਕਾਵੇਂ ਵਾਲੇ ਬਾਜਰੇ ਤੋਂ ਹਟ ਕੇ ਲੋਕ ਚਾਰੇ ਵਾਲੇ ਪਾਸੇ ਚਲੇ ਗਏ ਹਨ। ਤੋ ਸਾਡੇ ਕੋਲ ਇਹ ਵੀ ਵੈਰਾਈਟੀਜ਼ ਹੈ ਵੀ ਜਿਹੜੀਆਂ ਚਾਰੇ ਲਈ ਵੀ ਬਹੁਤ ਢੁਕਵੀਆਂ ਹਨ। ਸੋ ਬਹੁਮੁਖੀ ਪੱਖਾਂ ਵਾਲੀਆਂ ਵੈਰਾਈਟੀਜ਼ PAU ਨੇ ਡਿਵੈਲਪ ਕੀਤੀਆਂ ਹੈ, ਜੋ ਕਿ ਸਾਰੇ ਹੀ ਪੱਖਾਂ ਲਈ, ਚਾਹੇ ਕਿਸਾਨਾਂ ਦੀ ਲੋੜ ਦੇ ਲਈ ਅਕੋਰਡਿੰਗ, ਚਾਹੇ ਉਹ ਚਾਰੇ ਵਜੋਂ ਹੋਣ ਜਾਂ ਉਹ ਦਾਣਿਆਂ ਵਜੋਂ ਹੋਣ, ਉਹ ਅਵੇਲੇਬਲ ਹੈ PAU ਕੋਲੇ। ਪਰ ਜਿਹੜੀ ਜਿਵੇਂ ਆਪਾਂ ਜਿਹੜੇ ਦੱਖਣ ਪੱਛਮੀ ਪੰਜਾਬ ਦੇ ਇਲਾਕੇ ਸੀ, ਜਿਹੜੇ ਕਿ ਰਵਾਇਤੀ ਇਲਾਕੇ ਕਹੇ ਜਾਂਦੇ ਸੀ ਬਾਜਰੇ ਦੀ ਕਾਸ਼ਤ ਲਈ, ਉਹਨਾਂ ਦੇ ਵਿੱਚ ਵੀ ਸੇਮ ਆਉਣ ਕਰਕੇ ਉਹ ਸਾਰਾ ਰਕਬਾ ਜਿਹੜਾ ਸੀ ਬਾਜਰੇ ਦੇ ਹੇਠੋਂ ਹਟਾ ਕੇ ਉਹ ਝੋਨੇ ਦੇ ਹੇਠਾਂ ਲਿਆਂਦਾ ਗਿਆ ਤੇ ਉਹ ਸਾਰਾ ਸੇਂਜੂ ਕੀਤਾ ਗਿਆ। ਸੋ ਇਸ ਕਰਕੇ ਇਹ ਜਿਹੜੀਆਂ ਫਸਲਾਂ ਨੇ, ਇਹਨਾਂ ਨੂੰ ਆਪਾਂ ਬਰਾਨੀ ਇਲਾਕਿਆਂ ਦੀਆਂ ਫਸਲਾਂ ਕਹਿੰਦੇ ਆ।
ਜੀ
ਪਰ ਜਿੱਥੇ ਸੇਂਜੂ ਹਾਲਾਤ ਆਪਣੇ ਕੋਲ ਹੈਗੇ ਨੇ, ਸੋ ਉੱਥੇ ਫਾਰਮਰ ਜਿਹੜੇ ਨੇ ਉਹ ਇਹਨਾਂ ਨੂੰ ਉਗਾਉਣਾ ਨਹੀਂ ਚਾਹੁੰਦੇ, ਕਿਉਂਕਿ ਘੱਟ ਲਾਗਤ ਵਾਲੀਆਂ ਫਸਲਾਂ ਨੇ। ਸੋ ਇਸ ਕਰਕੇ ਜਿੱਥੇ ਰਿਸੋਰਸਿਸ ਜਾਂ ਸਰੋਤ ਸਾਡੇ ਕੋਲ ਜ਼ਿਆਦਾ ਨੇ, ਆਪਾਂ ਦੂਜੀਆਂ ਫਸਲਾਂ ਵੱਲ ਵੱਧ ਤੁਰ ਪਏ ਨੇ।
ਜੀ।
ਇਸ ਕਰਕੇ ਇਹ ਸਾਡੇ ਕੋਲੋਂ ਵਿਸਰ ਗਈਆਂ ਨੇ।
ਡਾਕਟਰ ਸਾਹਿਬ, ਅਸੀਂ ਆਮ ਤੌਰ ਤੇ ਇਹ ਸੁਣਿਆ ਸੀ ਕਿ ਇਹ ਫਸਲਾਂ ਸਾਉਣੀ 'ਚ ਲੱਗਦੀਆਂ ਨੇ ਜ਼ਿਆਦਾਤਰ, ਤੇ ਸਾਉਣੀ 'ਚ ਲੱਗਦੀਆਂ ਤਾਂ ਕੁਝ ਕੁ ਫਸਲਾਂ ਇਹ ਵੀ ਅਸੀਂ ਕਿਸਾਨ ਵੀਰ ਜਿਹੜੇ ਰਵਾਇਤੀ ਉਗਾ ਰਹੇ ਨੇ ਕਾਫੀ ਲੰਬੇ ਸਮੇਂ ਤੋਂ, ਇਹ ਕਹਿੰਦੇ ਸੀ ਵੀ ਇਹ ਵੀ ਝੋਨੇ ਵਾਂਗ ਪਨੀਰੀ ਲਾਉਣੀ ਪੈਂਦੀ ਹੈ ਸਾਨੂੰ।
ਹਾਂਜੀ,
ਸੋ ਥੋੜ੍ਹਾ ਜਿਹਾ ਢੰਗ ਤਰੀਕੇ ਦੱਸੋ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਲਾਉਣਾ ਹੈ।
ਜਿਹੜੀ ਆਪਾਂ ਮਿਲਟਸ ਦੀ ਕਾਸ਼ਤ ਕਰਨੀ ਹੈ ਤਾਂ ਉਹਨੂੰ ਆਪਾਂ ਚੰਗੇ ਤਿਆਰ ਕੀਤੇ ਹੋਏ ਖੇਤ ਦੇ ਵਿੱਚ ਵੱਤਰ 'ਚ ਹੀ ਬੀਜਣਾ, ਤਾਂ ਕਿ ਜਿਹੜਾ ਬੀਜ ਹੈ ਛੋਟਾ ਹੁੰਦਾ, ਉਹਦੀ ਚੰਗੀ ਤਰ੍ਹਾਂ ਜੰਮ ਹੋ ਸਕੇ। ਤੇ ਉਸ ਤੋਂ ਬਾਅਦ ਅਸੀਂ ਇਹ ਪ੍ਰੈਫਰ ਕਰਨਾ ਵੀ ਜਿਹੜੀ ਬੀਜ ਦੀ ਮਾਤਰਾ ਉਹ ਢੁਕਵੀਂ ਪਾਈ ਜਾਵੇ, ਕਿਉਂਕਿ ਛੋਟੇ ਦਾਣੇ ਨੇ, ਜ਼ਿਆਦਾ ਬੀਜ ਨਹੀਂ ਪੈਂਦਾ। ਜੇ ਬਾਜਰੇ ਦੀ ਗੱਲ ਕਰੀਏ ਤਾਂ ਤਕਰੀਬਨ 1.5 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਬੀਜ ਪਾਉਂਦੇ ਹਾਂ। ਚਰੀ ਦੇ ਵਿੱਚ, ਜਵਾਰ ਦੇ ਵਿੱਚ 7 ਤੋਂ 8 ਕਿੱਲੋ ਪਕਾਵੀਂ ਚਰੀ ਦਾ ਬੀਜ ਪੈਂਦਾ ਹੈ। ਤੇ ਜਿਹੜੀਆਂ ਛੋਟੀਆਂ ਮਿਲਟਸ ਦੀ ਆਪਾਂ ਗੱਲ ਕਰੀਏ ਤਾਂ 2 ਤੋਂ 3 ਕਿੱਲੋ ਪ੍ਰਤੀ ਏਕੜ ਬੀਜ ਦੇ ਨਾਲ ਆਪਾਂ ਵਧੀਆ ਬੀਜ ਸਕਦੇ ਹਾਂ। ਤੇ ਇਹਨਾਂ ਦਾ ਵੱਧ ਝਾੜ ਲੈਣ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਆਪਾਂ ਇਹਨਾਂ ਨੂੰ ਲਾਈਨਾਂ ਜਾਂ ਕਤਾਰਾਂ ਦੇ ਵਿੱਚ ਹੀ ਬੀਜੀਏ। ਜਿਹੜੀਆਂ ਛੋਟੀਆਂ ਮਿਲਟਸ ਹੈ ਉਹਨਾਂ ਨੂੰ 25 ਤੋਂ 30 ਸੈਂਟੀਮੀਟਰ ਕਤਾਰਾਂ 'ਚ ਵਿੱਥ ਰੱਖ ਕੇ, ਤੇ ਜਿਹੜੀਆਂ ਆਪਣੀਆਂ ਬਾਜਰਾ ਹੈ ਉਹਨੂੰ 50 ਸੈਂਟੀਮੀਟਰ ਕਤਾਰਾਂ 'ਚ ਵਿੱਥ ਰੱਖ ਕੇ ਬੀਜੀਏ। ਤੇ ਇਸ ਦੇ ਨਾਲ ਹੀ ਬੂਟੇ ਤੋਂ ਬੂਟੇ ਦੇ ਫਰਕ ਨੂੰ ਵੀ ਰੱਖਣਾ ਜ਼ਰੂਰੀ ਹੈ, ਕਿਉਂਕਿ ਉਹ ਵੀ 15 ਤੋਂ 20 ਸੈਂਟੀਮੀਟਰ ਜੇ ਆਪਾਂ ਰੱਖਾਂਗੇ ਤਾਂ ਬੂਟੇ ਦਾ ਵਿਕਾਸ ਵਧੀਆ ਹੁੰਦਾ ਹੈ ਤੇ ਨਾਲ ਹੀ ਫਸਲ ਦਾ ਉਤਪਾਦ ਵਧੀਆ ਹੁੰਦਾ ਹੈ। ਤੇ ਜਦੋਂ ਆਪਾਂ ਲਾਈਨਾਂ 'ਚ ਬਿਜਾਈ ਕਰਦੇ ਹਾਂ ਤਾਂ ਉਹਦੇ ਨਾਲ ਕੀ ਹੈ, ਜਿਹੜੇ ਨਦੀਨ ਹੈ ਉਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਜਿਹੜੇ ਫਾਰਮਰ ਆਪਣੇ ਲਾ ਰਹੇ ਨੇ ਪ੍ਰੈਕਟਿਸ, ਉਹ ਜ਼ਿਆਦਾ ਰਕਬੇ 'ਚ ਹਜੇ ਨਹੀਂ ਲਾ ਰਹੇ, ਆਪਾਂ ਥੋੜੇ ਏਰੀਆ 'ਚ ਲਾ ਰਹੇ ਹਾਂ। ਅਸੀਂ ਇਹ ਦੇਖਣਾ ਵੀ ਉਹਨੂੰ ਲਾਹੇਵੰਦ ਕਿਵੇਂ ਬਣਾ ਸਕੀਏ। ਤੇ ਜਿਹੜੀ ਨਦੀਨਾਂ ਦੀ ਰੋਕਥਾਮ ਹੈ, ਕਿਉਂਕਿ ਇਹ ਜਿਹੜੇ ਨਦੀਨ ਹੈ, ਕ੍ਰੌਪ ਦੀ ਜਿਹੜੀ ਮਿਆਦ ਹੈ ਬਹੁਤ ਛੋਟੀ ਹੈ ਮਿਲਟਸ ਦੀ।
ਹੂੰ
ਤੇ ਆਪਾਂ ਗੱਲ ਕਰੀਏ ਵੀ ਜਿਹੜੀਆਂ ਛੋਟੀਆਂ ਮਿਲਟਸ ਹੈ ਤਕਰੀਬਨ 60-65 ਦਿਨਾਂ ਤੋਂ ਲੈ ਕੇ 100 ਦਿਨਾਂ ਤੱਕ ਵੀ ਜਾਂਦੀਆਂ ਨੇ, ਡਿਊਰੇਸ਼ਨ ਤੇ ਡਿਪੈਂਡ ਕਰਦਾ ਹੈ। ਪਰ ਇਹਨੂੰ ਅਸੀਂ ਲਾਹੇਵੰਦ ਤਾਂ ਹੀ ਬਣਾ ਸਕਦੇ ਵੀ ਸਾਨੂੰ ਖਪਤ ਘੱਟ ਦੇਣੀ ਪਵੇ। ਤੇ ਜਿਹੜੀਆਂ ਆਪਾਂ ਪਨੀਰੀ ਲਾ ਕੇ ਕਰਦੇ ਹਾਂ, ਇੱਕ ਤਾਂ ਟਰਾਂਸਪਲਾਂਟਿੰਗ 'ਚ ਲੇਬਰ ਵੱਧ ਲੱਗਦੀ ਹੈ, ਤੇ ਇਸ ਕਰਕੇ ਆਪਾਂ ਤੇ ਨਦੀਨਾਂ ਨੂੰ ਕੰਟਰੋਲ ਕਰਨ ਲਈ ਸਾਨੂੰ ਥੋੜ੍ਹਾ ਜਿਹਾ ਔਖਾ ਹੋਣਾ ਪੈਂਦਾ ਹੈ। ਜੇ ਨਦੀਨ ਵੱਧ ਗਏ ਤਾਂ ਕ੍ਰੌਪ ਗਰੋਥ ਘੱਟ ਜਾਂਦੀ ਹੈ। ਸੋ ਉਹਨੂੰ ਇਨੀਸ਼ੀਅਲੀ ਆਪਾਂ ਪਹਿਲੇ ਮਹੀਨੇ ਦੇ ਵਿੱਚ ਹੀ ਜਦੋਂ ਆਪਾਂ ਲਾਈਨਾਂ 'ਚ ਬੀਜਿਆ ਹੋਊਗਾ ਤਾਂ ਉਹਨੂੰ ਤ੍ਰਿਫਾਲੀ, ਜਿਹੜੀ ਇੱਕ ਪਹੀਏ ਵਾਲੀ ਤ੍ਰਿਫਾਲੀ ਨਾਲ ਆਪਾਂ ਵੀਡਸ ਕੰਟਰੋਲ ਕਰ ਲੈਣੇ ਆ, ਤੇ ਜਾਂ ਆਪਾਂ ਜਿਹੜੇ ਟਰੈਕਟਰ ਨਾਲ ਲੱਗੇ ਟਿੱਲਰ ਨਾਲ ਆਪਾਂ ਉਹਦੀ ਵੀਡਸ ਨੂੰ ਕੰਟਰੋਲ ਕਰ ਸਕਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਨਦੀਨ ਨਾਸ਼ਕ ਯੂਜ਼ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹਦੇ ਵਿੱਚ ਆਪਾਂ ਤਕਰੀਬਨ ਤਕਰੀਬਨ ਘੱਟ ਹੀ ਲਾਗਤਾਂ ਨਾਲ ਆਪਾਂ ਇਹਨਾਂ ਨੂੰ ਗਰੋ ਕਰ ਸਕਦੇ ਹਾਂ।
ਇਹਦੀਆਂ ਵੈਰਾਈਟੀਆਂ ਵੀ ਕੋਈ ਹੈਗੀਆਂ ਨੇ ਜਾਂ ਬੀਜ ਕਿੱਥੋਂ ਅਵੇਲੇਬਲ ਹੋਊਗਾ?
ਹਾਂਜੀ ਹਾਂਜੀ
ਕਿਉਂਕਿ ਆਮ ਕਿਸਾਨ ਵੀਰ ਜਦੋਂ ਦੇਖਦੇ ਆ ਨਾ, ਪ੍ਰੋਸੈਸ ਕੀਤਾ ਹੋਇਆ ਸਾਨੂੰ ਬੀਜ ਹੀ ਮਿਲਦਾ ਆ, ਪਰ ਉਹਨੇ ਉੱਗਣਾ ਨਹੀਂ ਹੈਗਾ।
ਹਾਂਜੀ ਹਾਂਜੀ
ਸੋ ਇਹਨਾਂ ਦਾ ਬੀਜ ਅਸੀਂ ਕਿੱਥੋਂ ਲੈਣਾ ਆ, ਇਹ ਜ਼ਰੂਰ ਸਾਨੂੰ ਦੱਸੋ, ਤੇ ਕਿੰਨਾ ਕੁ ਮਹਿੰਗਾ ਹੋਊਗਾ ਇਹ ਵੀ ਜ਼ਰੂਰ ਦੱਸੋ।
ਹਾਂਜੀ। ਥੋੜ੍ਹਾ ਜਿਹਾ ਮੈਂ ਇਹ ਵੀ ਦੱਸਣਾ ਚਾਹੂੰਗੀ, ਜਦੋਂ ਆਪਾਂ ਬਿਜਾਈ ਕਰ ਰਹੇ ਹਾਂ ਤਾਂ ਜਿਹੜੀ ਸਿੰਚਾਈ ਹੈ, ਆਮ ਤੌਰ ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਜਿਹੜੀਆਂ ਇਹ ਫਸਲਾਂ ਨੇ ਆਪਣੀਆਂ ਸਾਰੀਆਂ ਹੀ ਸੌਣੀ ਰੁੱਤ ਦੀਆਂ ਫਸਲਾਂ ਹੈ, ਹਨਾ ਜੀ।
ਜੀ ਜੀ ਜੀ।
ਇਹ ਖੇਤੀ ਵੀ ਤਾਂ ਹੀ ਲਾਹੇਵੰਦ ਹੋਊਗੀ ਜੇ ਆਪਾਂ ਇਹਨੂੰ ਮੀਂਹ ਦੇ ਪਾਣੀ ਨਾਲ ਸਿੰਚਾਈ ਕਰੀਏ।
ਅੱਛਾ ਜੀ।
ਤੇ ਹਾਂਜੀ, ਇਹਨਾਂ ਦੀ ਇਹੀ ਖਾਸੀਅਤ ਹੈ, ਮਿਲਟ ਫਸਲਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ, ਤੇ ਸਾਡੇ ਕਿਸਾਨ ਵੀਰਾਂ ਲਈ ਇਹੀ ਲਾਹੇਵੰਦ ਹੈ ਕਿ ਜਿੰਨਾ ਮੀਂਹ ਦੇ ਪਾਣੀ ਨੂੰ ਯੂਜ਼ ਕਰਨਗੇ ਓਨੀ ਹੀ ਸਾਨੂੰ ਘੱਟ ਇਰੀਗੇਸ਼ਨ ਲਈ ਰਿਸੋਰਸਿਸ ਯੂਜ਼ ਕਰਨੇ ਪੈਣਗੇ, ਤੇ ਤਕਰੀਬਨ 2 ਤੋਂ 3 ਪਾਣੀਆਂ ਦੇ ਨਾਲ ਵਧੀਆ ਫਸਲ ਹੋ ਜਾਂਦੀ ਹੈ, ਜ਼ਿਆਦਾ ਵੀ ਫਸਲ ਨੂੰ ਪਾਣੀ ਦੀ ਲੋੜ ਨਹੀਂ।
ਹੂੰ। ਜੀ ਜੀ।
ਤੇ ਉਸ ਦੇ ਨਾਲ ਹੀ ਖਾਦਾਂ ਦੀ ਵਰਤੋਂ ਵੀ ਅਨੁਕੂਲ ਮਾਤਰਾ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਕੁਝ ਫਾਰਮਰ ਕਹਿੰਦੇ ਵੀ ਅਸੀਂ ਔਰਗੈਨਿਕ ਫਾਰਮਿੰਗ ਕਰਨੀ ਹੈ। ਜਿਹੜੀ ਔਰਗੈਨਿਕ ਫਾਰਮਿੰਗ ਹੈ ਉਹ ਥੋੜ੍ਹੀ ਜਿਹੀ ਇਸ ਤਰ੍ਹਾਂ ਲਾਹੇਵੰਦ ਨਹੀਂ ਹੈ, ਕਿਉਂਕਿ ਝਾੜ ਥੋੜ੍ਹਾ ਜਿਹਾ ਘੱਟ ਦਿੰਦੀਆਂ ਫਸਲਾਂ ਜੇ ਆਪਾਂ ਖਾਦ ਨਹੀਂ ਪਾਉਂਦੇ, ਕਿਉਂਕਿ ਆਪਣੇ ਖੇਤ ਫਸਲੀ ਚੱਕਰ 'ਚ ਹਮੇਸ਼ਾ ਰਹਿੰਦੇ ਆ।
ਹੂੰ
ਸੋ ਜਿੰਨੀ ਅਨੁਕੂਲ ਮਾਤਰਾ ਦੇ ਵਿੱਚ PAU ਨੇ ਰਿਕਮੈਂਡ ਕੀਤੀ ਹੋਈ ਖਾਦ ਦੀ ਡੋਜ਼ ਆ ਉਹ ਜ਼ਰੂਰ ਦੇਣ, ਤਾਂ ਕਿ ਅਸੀਂ ਆਪਟੀਮਮ ਝਾੜ ਉਹਦਾ ਲੈ ਸਕੀਏ।
ਹੂੰ
ਤੇ ਜਿਹੜੀਆਂ ਕਿਸਮਾਂ PAU ਨੇ ਡਿਵੈਲਪ ਕੀਤੀਆਂ ਨੇ ਉਹ ਫਾਰਮਰਸ ਦੀ ਲੋੜ ਦੇ ਅਕੋਰਡਿੰਗ ਨੇ। ਚਾਹੇ ਫਾਰਮਰ ਜਿਵੇਂ ਹੁਣ ਬਾਜਰੇ ਦੀ ਗੱਲ ਕਰੀਏ ਤਾਂ ਬਾਜਰੇ ਦੀਆਂ ਕਿਸਮਾਂ ਆਪਾਂ ਜਿਵੇਂ 165, PCB 165, 166 ਤੇ PCB 167 ਸਾਡੇ ਕੋਲ ਅਵੇਲੇਬਲ ਨੇ, ਤੇ ਇੱਕ SL 46 ਜਿਹੜੀ ਜਵੀ ਦੀ ਕਿਸਮ ਹੈ ਉਹ ਵੀ ਦੋਹਰੇ ਪਰਪਸ ਲਈ ਹੈ, ਚਾਹੇ ਚਾਰੇ ਲਈ ਬੀਜਣ ਜਾਂ ਦਾਣਿਆਂ ਲਈ। ਤੇ ਉਸ ਦੇ ਨਾਲ ਹੀ ਛੋਟੇ ਮਿਲਟਸ ਤੇ ਵੀ ਰਿਸਰਚ PAU ਚੱਲ ਰਹੀ ਹੈ। ਇੱਕ ਪੰਜਾਬ ਚੀਨਾ 1 PAU ਨੇ ਵੈਰਾਈਟੀ ਦਿੱਤੀ ਹੈ ਜੋ ਕਿ 2.5 ਕੁਇੰਟਲ ਪ੍ਰਤੀ ਏਕੜ ਝਾੜ ਦਿੰਦੀ ਹੈ, ਤੇ ਹੋਰ ਮਿਲਟਸ ਤੇ ਵੀ ਰਿਸਰਚ ਚੱਲ ਰਹੀ ਹੈ ਨਾਲ ਦੀ ਨਾਲ।
ਹੂੰ।
ਸੋ ਆਉਣ ਵਾਲੇ ਸਮੇਂ 'ਚ ਅਸੀਂ ਫਾਰਮਰ ਨੂੰ ਨਵੀਆਂ ਕਿਸਮਾਂ ਦੇਵਾਂਗੇ। ਤੇ ਜਿਹੜਾ ਬੀਜ ਹੈ ਉਹ ਸੀਡ ਸ਼ਾਪ ਤੇ, PAU ਦੀ ਸੀਡ ਸ਼ਾਪ ਤੇ ਅਵੇਲੇਬਲ ਹੈ, ਫਾਰਮਰ ਉੱਥੋਂ ਆ ਕੇ ਕਲੈਕਟ ਕਰ ਸਕਦੇ ਨੇ। ਤੇ ਨਾਲ ਹੀ ਮੇਲਿਆਂ ਦੇ ਉੱਪਰ ਵੀ ਸੀਡ ਦੀ ਵਿਕਰੀ ਹੁੰਦੀ ਹੈ। ਤੇ ਮਿਲਟ ਕਿੱਟ ਸਪੈਸ਼ਲ ਇੱਕ ਬਣਾਈ ਗਈ ਹੈ ਜਿਹੜੇ ਕਿ ਫਾਰਮਰ ਆਪਣੇ ਖਾਣ ਲਈ ਜਾਂ ਖਪਤ ਲਈ ਉਹ ਲਗਾ ਸਕਦੇ ਹਨ ਤੇ ਉਸ ਸੀਡ ਨੂੰ ਯੂਜ਼ ਕਰ ਸਕਦੇ ਹਨ।
ਡਾਕਟਰ ਸਾਹਿਬ, ਬਿਜਾਈ ਦਾ ਸਮਾਂ ਥੋੜ੍ਹਾ ਜਿਹਾ ਸਾਨੂੰ ਜ਼ਰੂਰ ਦੱਸੋ ਕਿ ਹੁਣ ਬੀਜ ਸਕਦੇ ਹਾਂ ਅੱਗੇ ਅਸੀਂ, ਕਿਉਂਕਿ ਜੁਲਾਈ ਦਾ ਐਂਡ ਹੋਣ ਵਾਲਾ ਹੁਣ।
ਹਾਂਜੀ, ਬਸ ਜੁਲਾਈ ਦੇ ਵਿੱਚ ਹੀ ਵੈਸੇ ਤਾਂ ਬੀਜਣ ਦਾ ਟਾਈਮ ਹੈ, ਕਿਉਂਕਿ ਜਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਫਿਰ ਆਪਾਂ ਨੂੰ ਸੀਡ ਦੇ ਜਿਹੜੇ ਪਰਾਗਣ ਦੇ ਵਿੱਚ ਵੀ ਪ੍ਰੋਬਲਮ ਆਉਂਦੀ, ਜਦੋਂ ਕ੍ਰੌਪ ਫੁੱਲਾਂ 'ਤੇ ਚਲੀ ਜਾਂਦੀ ਹੈ ਤਾਂ ਸੀਡ ਸੈਟਿੰਗ ਘੱਟ ਹੁੰਦੀ, ਉਹਦੇ ਨਾਲ ਝਾੜ ਘੱਟ ਜਾਂਦਾ ਹੈ।
ਹੂੰ ਹੂੰ ਹੂੰ।
ਤਾਂ ਜਿਹੜਾ ਜੂਨ ਜੁਲਾਈ ਆ ਆਪਟੀਮਮ ਟਾਈਮ ਹੈ ਜਿਹੜੀਆਂ ਸਾਉਣੀ ਦੀਆਂ ਫਸਲਾਂ ਨੂੰ ਆਪਾਂ ਲਗਾਉਣਾ।
ਅਸੀਂ ਇਹਨਾਂ ਦੀ ਨੇ ਪ੍ਰੋਸੈਸਿੰਗ ਬਾਰੇ ਬੜਾ ਸੁਣਿਆ ਵੀ ਇਹਦੀ ਪ੍ਰੋਸੈਸਿੰਗ ਕਰਕੇ ਹੀ ਸਾਨੂੰ ਖਾਣਾ ਪਊ, ਡਾਇਰੈਕਟ ਨਹੀਂ ਅਸੀਂ ਖਾ ਸਕਦੇ, ਹੈ ਨਾ, ਕਿਉਂਕਿ ਛਿਲਕਾ ਵੀ ਲਾਹੁਣਾ ਪਊਗਾ, ਉਹਦਾ ਆਟਾ ਵੀ ਬਣਾਉਣਾ ਪਊ ਤੇ ਕੋਈ ਚੀਜ਼ ਵੀ ਉਹਦੀ ਬਣਾਉਣੀ ਪਊਗੀ, ਹੈ ਨਾ, ਕੋਈ ਕਿਸੇ ਮਾਤਰਾ ਦੇ ਵਿੱਚ ਤਾਂ ਉਹਨੂੰ ਕਿਸੇ ਵੀ ਫਾਰਮ 'ਚ ਅਸੀਂ ਉਹਨੂੰ ਖਾਣਾ ਪਊਗਾ ਨਾ।
ਹਾਂਜੀ ਹਾਂਜੀ ਹੂੰ ਹਾਂਜੀ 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 ਫਾਰਮ 'ਚ ਖਾਣਾ। ਹਾਂਜੀ ਹਾਂਜੀ ਹਾਂਜੀ।
ਤਾਂ ਪ੍ਰੋਸੈਸਿੰਗ ਬਾਰੇ ਥੋੜ੍ਹਾ ਜ਼ਰੂਰ ਦੱਸ ਦਿਓ ਸਾਨੂੰ।
ਸੋ ਪ੍ਰੋਸੈਸਿੰਗ ਬਹੁਤ ਹੀ ਇੱਕ ਇੰਪੋਰਟੈਂਟ ਭਾਗ ਹੈ ਇਸ ਮਿਲਟ ਦੀ ਖੇਤੀ ਦਾ, ਕਿਉਂਕਿ ਇਹਦੇ ਵਿੱਚ ਜਦੋਂ ਆਪਾਂ ਕੋਲ ਦਾਣਾ ਆ ਜਾਂਦਾ ਤਾਂ ਦਾਣੇ ਨੂੰ ਆਪਾਂ ਕਿਵੇਂ ਯੂਜ਼ ਕਰਨਾ।
ਹੂੰ। ਜੀ।
ਕੁਛ ਐਂਟੀ ਨਿਊਟ੍ਰੀਸ਼ਨਲ ਤੱਤ ਵੀ ਹੁੰਦੇ ਨੇ ਦਾਣਿਆਂ ਦੇ ਵਿੱਚ। ਸੋ ਜਿਹੜੀਆਂ ਆਮ ਤਕਨੀਕਾਂ ਨੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਜਿਵੇਂ ਬਾਜਰਾ, ਜਵਾਰ ਤੇ ਰਾਗੀ ਨੂੰ ਖਾਸ ਪ੍ਰੋਸੈਸਿੰਗ ਦੀ ਲੋੜ ਨਹੀਂ, ਕਿਉਂਕਿ ਉਹਨਾਂ ਦੇ ਦਾਣੇ ਤੇ ਛਿਲਕਾ ਨਹੀਂ ਹੁੰਦਾ।
ਹੂੰ ਹੂੰ ਹੂੰ
ਪਰ ਜਿਹੜੀਆਂ ਛੋਟੀਆਂ ਮਿਲਟਸ ਹੈ, ਕੰਗਣੀ, ਕੋਦਰਾ, ਕੁਟਕੀ, ਇਹਨਾਂ ਦੇ ਵਿੱਚ ਦਾਣੇ ਦੇ ਜਿਹੜੇ ਹੈਗੇ ਨੇ ਛਿਲਕਾ ਹੁੰਦਾ ਹੈ, ਉਹ ਛਿਲਕਾ ਜਿਹੜਾ ਪਾਚਨ 'ਚ ਥੋੜ੍ਹੀ ਪ੍ਰੋਬਲਮ ਕਰਦਾ।
ਹੂੰ ਹੂੰ
ਸੋ ਉਹਨੂੰ ਅਸੀਂ ਪ੍ਰੋਸੈਸਿੰਗ ਨਾਲ ਕਰਨਾ, ਜਿਹੜੇ ਛਿਲਕੇ ਨੂੰ ਰਿਮੂਵ ਕਰਨਾ ਉਹਨੂੰ ਡੀ ਹਸਕਿੰਗ ਕਹਿੰਦੇ ਆਪਾਂ।
ਅੱਛਾ ਜੀ।
ਹਾਂਜੀ, ਡੀ ਹਸਕਿੰਗ ਜਿਹੜੀ ਆਪਾਂ ਕਰਨੀ ਹੈ ਵੀ ਉਹ ਵੀ ਇਹ ਧਿਆਨ ਰੱਖਣਾ ਵੀ ਉਨੀ ਕੀ ਡੀ ਹਸਕਿੰਗ ਕਰਨੀ ਹੈ ਵੀ ਜਿਹਦੇ ਨਾਲ ਜਿਹੜੇ ਦਾਣੇ ਦੇ ਅੰਦਰਲੇ ਤੱਤ ਨਾ ਖਤਮ ਹੋ ਜਾਣ। ਹਾਂਜੀ, ਉਹ ਬਹੁਤ ਜ਼ਰੂਰੀ ਹੈ, ਮਤਲਬ ਉਹਦੇ ਲਈ ਬਹੁਤ ਜ਼ਿਆਦਾ ਤਕਨੀਕ ਚਾਹੀਦੀ ਹੈ, ਕੋਈ ਐਕਸਪੀਰੀਅੰਸਡ ਚਾਹੀਦਾ ਆਪਾਂ ਨੂੰ ਜਿਹੜਾ ਆਪਾਂ ਉਹਨੂੰ ਉਸ ਤਕਨੀਕ ਨਾਲ ਉਹਨੂੰ ਪ੍ਰੋਸੈਸ ਕਰਨਾ।
ਹਾਂ
ਅਤੇ ਉਸ ਤੋਂ ਬਾਅਦ ਜਿਹੜੀਆਂ ਸੌਖੀਆਂ ਤਕਨੀਕਾਂ ਨੇ, ਜਿਵੇਂ ਆਪਾਂ ਉਹਨੂੰ ਦਾਣਿਆਂ ਨੂੰ, ਹਰ ਮਿਲਟ ਦੇ ਦਾਣੇ ਨੂੰ ਆਪਾਂ 10 ਤੋਂ 12 ਘੰਟੇ ਪਾਣੀ 'ਚ ਭਿਉਂ ਕੇ ਰੱਖੀਏ, ਤਾਂ ਕਿ ਇੱਕ ਤਾਂ ਉਹਦੀ ਕੁਕਿੰਗ ਸੌਖੀ ਹੋ ਜੇ, ਦਾਣਾ ਬਰੀਕ ਹੁੰਦਾ ਥੋੜ੍ਹਾ ਹਾਰਡ ਵੀ ਹੁੰਦਾ, ਤਾਂ ਉਹਨੂੰ ਸੌਖੇ ਤਰੀਕੇ ਨਾਲ ਆਪਾਂ ਕੁੱਕ ਕਰ ਸਕਦੇ ਹਾਂ।
ਜੀ ਜੀ। ਹੂੰ ਹੂੰ ਹੂੰ
ਅਤੇ ਪਲੱਸ ਜਿਹੜੇ ਉਹਦੇ 'ਚ ਐਂਟੀ ਨਿਊਟ੍ਰੀਸ਼ਨਲ ਨੇ, ਜਿਵੇਂ ਫਾਈਟੇਟਸ ਨੇ ਜਾਂ ਟੈਨਿਨਸ ਨੇ, ਉਹ ਖਤਮ ਹੋ ਜਾਂਦੇ ਨੇ।
ਹੂੰ
ਅਤੇ ਜਿਹੜੇ ਸਾਡੇ ਬਾਇਓ ਅਵੇਲੇਬਿਲਿਟੀ ਹੈ, ਜਿਨ੍ਹਾਂ ਨੂੰ ਅਸੀਂ ਲਘੂ ਤੱਤ ਮੇਨ ਹੁੰਦੇ ਨੇ, ਇਹਨਾਂ 'ਚ ਆਇਰਨ, ਜ਼ਿੰਕ ਹੁੰਦਾ, ਸੋ ਉਹ ਜਿਹੜਾ ਉਹਨਾਂ ਨੂੰ ਅਵੇਲੇਬਲ ਸਾਨੂੰ ਹੋ ਸਕਣ ਉਹ ਜਦੋਂ ਆਪਾਂ ਉਹਨਾਂ ਨੂੰ ਸੋਕਿੰਗ ਕਰ।
ਹੂੰ
ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਹ ਜਲਵਾਯੂ ਸਮਾਰਟ ਫਸਲਾਂ ਹਨ, ਕਿਉਂਕਿ ਇਹਨਾਂ ਵਿੱਚ ਜਲਵਾਯੂ ਲਚਕਤਾ ਹੈ। ਇਹ ਵਾਤਾਵਰਨ ਪ੍ਰਣਾਲੀ ਨੂੰ ਸਾਫ਼ ਰੱਖਦੇ ਹਨ, ਕਿਉਂਕਿ ਇਹਨਾਂ ਨੂੰ ਉੱਚ ਤਾਪਮਾਨ 'ਤੇ ਸੋਕੇ ਦੇ ਹਾਲਾਤਾਂ ਵਿੱਚ ਵੀ ਆਪਾਂ ਲਗਾ ਸਕਦੇ ਹਨ, ਤਾਂ ਜੋ ਇਹ ਇਸ ਗੁਣ ਕਰਕੇ ਇਹ ਜਿਹੜੇ ਹੈ ਸੋਕੇ ਦੇ ਹਾਲਾਤਾਂ ਵਿੱਚ ਵੀ ਉਤਪਾਦਨ ਨੂੰ ਯਕੀਨੀ ਬਣਾਉਂਦੇ ਹਨ। ਅਤੇ ਉਸ ਤੋਂ ਇਲਾਵਾ ਇਹਨਾਂ ਦੇ ਵਿੱਚ ਜਿਹੜੇ ਹੈਗੇ ਆ ਡਾਈਟਰੀ ਫਾਈਬਰ ਬਹੁਤ ਜ਼ਿਆਦਾ ਹੋਣ ਕਰਕੇ, ਜਿਹੜਾ ਹੈ ਰੇਸ਼ਾ ਜ਼ਿਆਦਾ ਹੋਣ ਕਰਕੇ ਸਾਨੂੰ ਬਿਮਾਰੀਆਂ ਤੋਂ ਦੂਰ ਰੱਖਦਾ ਹੈ, ਕਿਉਂਕਿ ਅਸੀਂ ਇੱਕ ਵਾਰੀ ਖਾਂਦੇ ਹਾਂ ਅਤੇ ਕਾਫੀ ਦੇਰ ਤੱਕ ਸਾਡਾ ਪੇਟ ਭਰਿਆ ਰਹਿੰਦਾ, ਅਤੇ ਮੋਟਾਪਾ ਕੰਟਰੋਲ 'ਚ ਰਹਿਣ ਕਰਕੇ BP, sugar ਦੀਆਂ ਬਿਮਾਰੀਆਂ ਦੂਰ ਰਹਿੰਦੀਆਂ ਨੇ ਸਾਡੇ ਤੋਂ।
ਹੂੰ ਜੀ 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 ਜੀ।
ਅਤੇ ਉਸ ਦੇ ਨਾਲ ਹੀ ਲੋ ਗਲਾਈਸੀਮਿਕ ਇੰਡੈਕਸ ਹੋਣ ਕਰਕੇ ਇਹਨਾਂ ਪਦਾਰਥਾਂ ਨਾਲ ਸ਼ੂਗਰ ਦਾ ਸਪਾਈਕ ਵੀ ਜ਼ਿਆਦਾ ਨਹੀਂ ਹੁੰਦਾ ਬਲੱਡ ਦੇ ਵਿੱਚ।
ਹੂੰ
ਸੋ ਸਾਰੀਆਂ ਹੀ ਬਿਮਾਰੀਆਂ ਨੂੰ ਕੰਟਰੋਲ ਕਰ ਸਕਦਾ ਹੈ। ਅਤੇ ਉਸ ਤੋਂ ਉੱਪਰ ਇਹ ਗਲੂਟਨ ਅਲਰਜੀ ਵਾਲੇ ਲੋਕਾਂ ਲਈ ਬਹੁਤ ਵਧੀਆ ਹੈ, ਕਿਉਂਕਿ ਇਹ ਗਲੂਟਨ ਰਹਿਤ ਹੈ। ਸੋ ਉਹ ਲੋਕ ਜਿਨ੍ਹਾਂ ਨੂੰ ਖਾਣ ਦਾ ਕੋਈ ਸਰੋਤ ਨਹੀਂ ਹੈ, ਇਹ ਪੌਸ਼ਟਿਕਤਾ ਦਾ ਸਰੋਤ ਵੀ ਹਨ ਇਹ ਮਿਲਟਸ।
ਜੀ। ਆਓ ਆਪਾਂ ਇਸ ਸਾਲ ਕੁਝ ਨਾ ਕੁਝ ਰਕਬਾ ਮੋਟੇ ਅਨਾਜਾਂ ਥੱਲੇ ਜ਼ਰੂਰ ਲਿਆਈਏ ਤੇ ਪੌਸ਼ਟਿਕਤਾ ਵੱਲ ਆਪਣੇ ਕਦਮ ਵਧਾਈਏ। ਸੋ ਪ੍ਰੋਗਰਾਮ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਖੇਤੀਬਾੜੀ ਵਿਭਾਗ ਪੰਜਾਬ ਦੇ ਵੱਲੋਂ ਲਗਾਈ ਹੋਈ ਜ਼ਿਲ੍ਹਾ ਪੱਧਰੀ ਪ੍ਰਦਰਸ਼ਨੀ ਅਤੇ ਕਿਸਾਨ ਸਿਖਲਾਈ ਕੈਂਪ ਦੇ ਵਿੱਚ। ਇਹ ਕਿਸਾਨ ਸਿਖਲਾਈ ਕੈਂਪ ਖੇਤੀਬਾੜੀ ਵਿਭਾਗ ਦੇ ਵੱਲੋਂ ਆਯੋਜਿਤ ਕੀਤਾ ਗਿਆ ਆ। ਵੱਖ-ਵੱਖ ਵਿਭਾਗਾਂ ਨੇ ਆਪਣੀਆਂ ਇੱਥੇ ਸਟਾਲਾਂ ਲਗਾਈਆਂ ਨੇ। ਕਿਸਾਨ ਵੀਰ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ, ਉਹਨਾਂ ਨੇ ਵੀ ਇੱਥੇ ਪ੍ਰਦਰਸ਼ਨੀਆਂ ਲਗਾਈਆਂ ਨੇ। ਆਓ ਆਪਾਂ ਦੇਖਦੇ ਹਾਂ ਇਹਨਾਂ ਪ੍ਰਦਰਸ਼ਨੀਆਂ ਨੂੰ ਤੇ ਸੁਣਦੇ ਹਾਂ ਵਿਭਾਗਾਂ ਦੇ ਆਏ ਹੋਏ ਮਾਹਰਾਂ ਦੇ ਵਿਚਾਰ।
ਮੈਂ Vipul Chhabra, deputy project director ਆਤਮਾ, ਜ਼ਿਲ੍ਹਾ ਜਲੰਧਰ ਤੋਂ ਅੱਜ ਤੁਹਾਡੇ ਰੂਬਰੂ ਹੋ ਰਿਹਾ ਜੀ। ਅੱਜ ਸਾਡੇ ਮਿਤੀ 18 July 2024 ਨੂੰ ਇੱਥੇ ਅੱਜ ਕਿਸਾਨ ਮੇਲਾ ਕਰਾਇਆ ਜਾ ਰਿਹਾ ਹੈ, ਜਿਸ ਦੇ ਨਾਲ ਨਾਲ ਕਿਸਾਨਾਂ ਦੀਆਂ ਵੀ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲਗਾਈਆਂ ਜਾ ਰਹੀਆਂ ਹਨ। ਆਤਮਾ ਸਕੀਮ ਅਧੀਨ ਸਾਲ ਵਿੱਚ ਦੋ ਕੈਂਪ ਲਗਾਏ ਜਾਂਦੇ ਹਨ, ਇੱਕ ਹਾੜੀ ਦਾ ਅਤੇ ਇੱਕ ਸਾਉਣੀ ਦਾ। ਇਹ ਜਿਹੜਾ ਆਪਾਂ ਸਾਉਣੀ ਦੀਆਂ ਫਸਲਾਂ ਦੀ ਜਾਣਕਾਰੀ ਦੇਣ ਸੰਬੰਧੀ ਕੈਂਪ ਲਗਾਇਆ ਹੈ, ਇਸ ਵਿੱਚ 50 ਤੋਂ ਜ਼ਿਆਦਾ ਜਿਹੜੀਆਂ ਕਿਸਾਨਾਂ ਦੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਹਨ ਅਤੇ ਵੱਖ-ਵੱਖ ਵਿਭਾਗਾਂ, ਸਰਕਾਰੀ ਵਿਭਾਗਾਂ ਵੱਲੋਂ ਵੀ ਆਪਣੀਆਂ ਸਕੀਮਾਂ ਇਸ ਕੈਂਪ ਬਾਰੇ ਦੱਸੀਆਂ ਜਾ ਰਹੀਆਂ ਹਨ। ਇਸ ਵਿੱਚ ਸਾਡੇ ਡਾਇਰੈਕਟਰ, ਮਾਣਯੋਗ ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜੀ ਦੀ ਦਿਸ਼ਾ ਨਿਰਦੇਸ਼ ਤਹਿਤ ਕੈਂਪ ਲਗਾਇਆ ਜਾ ਰਿਹਾ ਜੀ। ਸਾਡੇ ਡਾਕਟਰ ਜਸਵੰਤ ਰਾਏ ਜੀ, ਜੋ ਕਿ ਮੁੱਖ ਖੇਤੀਬਾੜੀ ਅਫਸਰ ਜਲੰਧਰ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਤੇ ਸਾਡੇ ਸਰਦਾਰ ਬੈਣੀਪਾਲ ਸਾਹਿਬ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਕੈਂਪ ਲੱਗ ਰਿਹਾ ਜੀ। DC jalandhar ਮਾਣਯੋਗ ਸਰ ਹਿਮਾਂਸ਼ੂ ਅਗਰਵਾਲ ਜੀ ਦੀ ਪ੍ਰਧਾਨਗੀ ਹੇਠ ਕੈਂਪ ਚੱਲ ਰਿਹਾ ਜੀ। ਉਹਨਾਂ ਵੱਲੋਂ ਉਦਘਾਟਨ ਅੱਜ ਕੈਂਪ ਦਾ ਕੀਤਾ ਗਿਆ।
ਮੇਰਾ ਨਾਮ ਹੈ ਜਸਰਿਤੂ ਕੌਰ। ਮੈਂ ਇੱਥੇ ਉਪਮੰਡਲ ਭੂਮੀ ਰੱਖਿਆ ਅਫਸਰ ਨਕੋਦਰ ਤੇ ਤੈਨਾਤ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਣੇ ਪੰਜਾਬ ਦੇ ਵਿੱਚ ਪਾਣੀ ਦਾ ਜਲ ਸਤਰ ਬਹੁਤ ਘਟਦਾ ਜਾ ਰਿਹਾ ਹੈ। ਇਸ ਕਰਕੇ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਸਰਕਾਰ ਵੱਲੋਂ ਕਈ ਤਰ੍ਹਾਂ ਦੀ ਸਬਸਿਡੀ ਪ੍ਰੋਵਾਈਡ ਕਰ ਰਿਹਾ ਹੈ, ਜਿਵੇਂ ਕਿ ਅੰਡਰਗਰਾਊਂਡ ਪਾਈਪਲਾਈਨ, ਜਿਹਦੇ ਵਿੱਚ ਤੁਹਾਨੂੰ ਪਲਾਸਟਿਕ ਦੀ ਪਾਈਪਾਂ ਅਤੇ ਜਿਹੜੀ RCC pipe ਹੁੰਦੀ ਹੈ, ਉਹਦੇ ਤੇ 50% ਸਬਸਿਡੀ ਹੈ। ਪਾਣੀ ਨੂੰ ਬਚਾਉਣ ਲਈ ਡਰਿਪ ਅਤੇ ਸਪ੍ਰਿੰਕਲਰ ਇਰੀਗੇਸ਼ਨ, ਜਿਹਦੇ ਤੇ 80 ਤੋਂ ਲੈ ਕੇ 90% ਤੱਕ ਸਬਸਿਡੀ ਹੈ। ਪਿੰਡਾਂ ਦੇ ਵਿੱਚ ਟੋਬਿਆਂ ਤੋਂ ਪਾਣੀ ਨੂੰ ਸਿੰਚਾਈ ਲਈ ਵਰਤਣ ਲਈ ਉਹਦੇ ਉੱਤੇ ਵੱਖ-ਵੱਖ ਸਬਸਿਡੀ 100% ਤੱਕ ਹੁੰਦੀ ਹੈ।
ਮੈਂ ਰਾਜਵੀਰ ਸਿੰਘ, ਪਿੰਡ ਤਲਵੰਡੀ ਰਾਈਆਂ, ਜ਼ਿਲ੍ਹਾ ਜਲੰਧਰ। ਅੱਧਾ ਕੁ ਏਕੜ ਦੇ ਵਿੱਚ ਹਲਦੀ ਦੀ ਖੇਤੀ ਕਰਦਾ ਹੈਗਾ। ਹਲਦੀ ਦੀ ਕਿਸਮ ਪੰਜਾਬ ਨੰਬਰ 1 ਅਤੇ ਸਾਡੇ ਕੋਲ ਬਹੁਤ ਵਧੀਆ ਝਾੜ ਹੈਗਾ ਇਸ ਦਾ। ਇਸ ਨੂੰ ਅਸੀਂ ਖੁਦ ਆਪ ਹੀ ਸਾਰੀ ਪ੍ਰੋਸੈਸ ਕਰੀਦੀ ਆ। ਹਲਦੀ ਨੂੰ ਪੱਟਣ ਤੋਂ ਬਾਅਦ ਉਬਾਲ ਕੇ ਫਿਰ ਇਸ ਦੀ ਪਸਾਈ ਕਰਕੇ ਖੁਦ ਹੀ ਪੈਕ ਕਰਕੇ ਖੁਦ ਹੀ ਸੇਲ ਕਰੀਦੀ ਹੈਗੀ ਆ। ਬਹੁਤ ਵਧੀਆ ਪ੍ਰੋਫਿਟ ਦੇ ਜਾਂਦੀ ਹੈਗੀ ਆ।
ਮੈਂ doctor Mukesh Sehgal, ICAR NCAPM, ਨਈ ਦਿੱਲੀ ਤੋਂ ਇੱਥੇ ਜਲੰਧਰ ਆਇਆ, ਕਿਉਂਕਿ ਆਪਾਂ KVK jalandhar ਨਾਲ ਕੰਮ ਕਰ ਰਹੇ ਹਾਂ ਕਿ ਕਿਸਾਨਾਂ ਨੂੰ ਦੱਸ ਰਹੇ ਹਾਂ ਕਿ ਰਸਾਇਣਾਂ ਤੋਂ ਇਲਾਵਾ ਵੀ ਬੜੇ ਸਾਡੇ ਕੋਲ ਤਰੀਕੇ ਹੈਗੇ ਨੇ ਜਿਨ੍ਹਾਂ ਚਾਵਲਾਂ 'ਚ ਲਾਏ ਜਾ ਸਕਦੇ ਹੈ, ਕਿਉਂਕਿ ਚਾਵਲਾਂ 'ਚ ਜਿਹੜੇ ਕਿਸਾਨ ਲੋਕ ਹੈਗੇ ਨੇ, ਇਹ ਜ਼ਿਆਦਾ ਤੋਂ ਜ਼ਿਆਦਾ ਕੈਮੀਕਲ ਛਿੜਕਾਵ ਕਰਦੇ ਨੇ ਅਤੇ ਨਾਲੇ ਇਹਦੇ ਨਾਲ ਇਹਨਾਂ ਦੀ ਆਏ ਘੱਟ ਹੁੰਦੀ ਹੈ, ਸਿਹਤ ਘੱਟ ਹੁੰਦੀ ਹੈ ਅਤੇ ਨਾਲੇ ਸਾਡਾ ਐਕਸਪੋਰਟ ਵੀ ਘੱਟ ਹੁੰਦਾ ਹੈ। ਆਪਾਂ ਇਹ ਪ੍ਰਦਰਸ਼ਨੀ ਦੱਸਣਾ ਹੈ ਕਿ ਉਹ ਕੀ ਕੀ ਕਰਨ ਕਿ ਤਾਂ ਕਿ ਉਹਨਾਂ ਨੂੰ ਅੱਛੀ ਜਾਣਕਾਰੀ ਮਿਲ ਸਕੇ, ਤਾਂ ਕਿ ਇਹਨੂੰ ਕਹਿੰਦੇ ਆ IPM ਵਿਧੀ। IPM ਵਿਧੀ ਆਪਾਂ ਹੋਰ ਪ੍ਰਯੋਗ ਕਰੀਦੇ ਆ, ਨਾਲੇ ਰਸਾਇਣਾਂ ਨੂੰ ਘੱਟ ਕਰਕੇ। ਮੈਨੂੰ ਉਮੀਦ ਹੈ ਕਿ ਕਿਸਾਨ ਭਾਈ ਇੱਥੋਂ ਨੂੰ ਜਲੰਧਰ KVK ਨਾਲ ਮਿਲ ਕਰ ਅੱਛਾ ਕੰਮ ਕਰਨਗੇ।
मैं Pawan Kumar, PPO, Central Integrated Pest Management, Jalandhar। Bharat सरकार का पंजाब में एक ही कार्यालय है जो जलंधर में तांदा रोड पर स्थित है। हमारा मेन मकसद है आईपीएम को प्रमोट करना, किसानों को ज़्यादा से ज़्यादा जानकारी देना, जिससे कि उनकी फसलों में किसानों पेस्टिसाइड का यूज़ कम से कम हो और अधिक लाभ ले सकें। मेन मकसद हमारा क्या है कि किसानों को बताना है कि केमिकल्स का उपयोग कम से कम करना है, ज़रूरत के बेस पे करना है।
ਮੇਰਾ ਨਾਮ ਹੈ ਜੋਬਨਪ੍ਰੀਤ ਸਿੰਘ। ਮੈਂ ਬਤੌਰ ਬਾਗਬਾਨੀ ਵਿਕਾਸ ਅਫਸਰ ਜਲੰਧਰ ਵਿਖੇ ਆਪਣੀ ਸੇਵਾ ਨਿਭਾ ਰਿਹਾ ਵਾਂ। ਅੱਜ ਅਸੀਂ ਕਿਸਾਨ ਸਿਖਲਾਈ ਕੈਂਪ ਆਯੋਜਿਤ ਕੀਤਾ ਗਿਆ, ਜੋ ਕਿ ਖੇਤੀਬਾੜੀ ਮਹਿਕਮੇ ਵੱਲੋਂ ਆਯੋਜਿਤ ਕੀਤਾ ਗਿਆ ਵਾ। ਉਸ ਦੇ ਦੌਰਾਨ ਅਸੀਂ ਆਪਣਾ ਇੱਕ ਸਟਾਲ ਲਗਾਇਆ ਹੋਇਆ ਵਾ। ਤਿੰਨ ਤਰ੍ਹਾਂ ਦਾ ਸਕੈਸ਼ ਸਾਡੇ ਕੋਲ ਅਵੇਲੇਬਲ ਆ, ਮੈਂਗੋ ਆ ਜੀ, ਔਰੇਂਜ ਆ ਤੇ ਲੀਚੀ ਆ, ਜਿਹੜੀ ਕਿ 60 ਰੁਪਏ ਤੋਂ ਲੈ ਕੇ 85 ਰੁਪਏ ਦੀ ਬੋਤਲ ਆ। ਬਹੁਤ ਹੀ ਸੋਹਣਾ ਫਰੈਸ਼ ਸਕੈਸ਼ ਆ ਜੀ, ਕਿਸਾਨ ਵੱਲੋਂ ਪ੍ਰੋਸੈਸ ਕੀਤੀ ਹਲਦੀ ਇੱਥੇ ਅਵੇਲੇਬਲ ਆ ਜੀ। ਇਸ ਤੋਂ ਇਲਾਵਾ ਅਸੀਂ ਮੱਖੀ ਪਾਲਣ ਨੂੰ ਪ੍ਰੋਤਸਾਹਨ ਕਰਦੇ ਹਾਂ, ਜੋ ਕਿ ਸ਼ਹਿਦ ਤੁਹਾਡੇ ਕੋਲ ਅਵੇਲੇਬਲ ਹੋ ਸਕਦਾ ਜੀ। ਸਾਡੇ ਨਰਸਰੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਅੰਬਾਂ ਦੇ ਬੂਟੇ ਲੱਗੇ ਹੋਏ ਆ। ਕਿਸਾਨਾਂ ਨੂੰ ਅਸੀਂ ਬੂਟੇ ਵੀ ਸਪਲਾਈ ਕਰਦੇ ਹਾਂ। ਇਸ ਤੋਂ ਇਲਾਵਾ ਕਿਸਾਨ ਦੇ ਲਈ ਡੈਮੋਸਟ੍ਰੇਟ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਅੰਬਾਂ ਦੀਆਂ ਵੈਰਾਈਟੀਆਂ ਰੱਖੀਆਂ ਗਈਆਂ, ਜਿਹਦੇ ਵਿੱਚ ਅਮਰਪਾਲੀ, ਚੌਸਾ ਤੇ ਇਸ ਤੋਂ ਇਲਾਵਾ ਜੇ ਨਾਖ ਦੇ ਵਿੱਚ ਦੋ ਵੈਰਾਈਟੀਆਂ ਸਾਡੇ ਕੋਲ ਹੈਗੀਆਂ, ਬੱਗੂ ਗੋਸ਼ਾ ਤੇ ਪੱਥਰ ਨਾਖ। ਇਸ ਤੋਂ ਇਲਾਵਾ ਸਾਡੇ ਕੋਲ ਜੀ ਸਹਾਇਕ ਧੰਦੇ ਵੀ ਆ ਜਾਂਦੇ ਆ, ਜਿਨ੍ਹਾਂ 'ਚ ਮੁੱਖ ਸਹਾਇਕ ਧੰਦਾ ਵਾ ਮਸ਼ਰੂਮ ਕਲਟੀਵੇਸ਼ਨ, ਖੁੰਬਾਂ ਦੀ ਕਾਸ਼ਤ। ਇਸ ਤੋਂ ਇਲਾਵਾ ਸਾਡੇ ਕੋਲ ਸੈਂਟਰ ਆਫ ਐਕਸੀਲੈਂਸ ਵਿਖੇ ਪਨੀਰੀਆਂ ਤਿਆਰ ਕੀਤੀਆਂ ਜਾਂਦੀਆਂ ਵਾ, ਜਿਨ੍ਹਾਂ ਦੇ ਵੱਖ-ਵੱਖ ਸੈਂਪਲ ਪਏ ਆ।
ਮੇਰਾ ਨਾਮ ਸ਼ੁਭਵੰਤ ਕੌਰ ਹੈ। ਮੈਂ ਬਤੌਰ ਸੀਨੀਅਰ ਮੱਛੀ ਪਾਲਣ ਅਫਸਰ ਜਲੰਧਰ ਵਿਖੇ ਸੇਵਾ ਨਿਭਾ ਰਹੀ ਹਾਂ। ਮੱਛੀ ਪਾਲਣ ਦੇ ਕਿੱਤੇ ਨੂੰ ਲਾਹੇਵੰਦ ਕਰਨ ਦੇ ਲਈ ਪੰਜਾਬ ਸਰਕਾਰ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਪ੍ਰਧਾਨ ਮੰਤਰੀ ਮਤਸਯ ਸੰਪਦਾ ਯੋਜਨਾ 5 ਸਾਲ ਦੀ ਸਕੀਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। 2021 ਤੋਂ ਲੈ ਕੇ 2025 ਤੱਕ ਇਹ ਸਕੀਮ ਹੈ। ਇਹਦੇ ਵਿੱਚ ਜਿਹੜੇ ਵੀ ਕਿਸਾਨ ਵੀਰ ਮੱਛੀ ਪਾਲਣ ਦਾ ਕੰਮ ਕਰ ਰਹੇ ਹੈ, ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਹੈ। ਜਨਰਲ ਕੈਟਾਗਰੀ ਨੂੰ 40% ਹੈ ਤੇ SC, ST ਅਤੇ ਵਿਮਨ ਕੈਟਾਗਰੀ ਨੂੰ 60% ਦੀ ਸਬਸਿਡੀ ਮੁਹੱਈਆ ਕਰਾਈ ਜਾਂਦੀ ਹੈ।
ਮੈਂ doctor Sanjeev Kumar Kataria, deputy director, Krishi Vigyan Kendra Nurmahal ਤੋਂ। ਅੱਜ ਅਸੀਂ ਇੱਥੇ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਹਾਂ ਗੁਰਾਇਆ ਵਿਖੇ, ਜਿੱਥੇ ਕਿ ਜਿਹੜੇ ਕਿਸਾਨ ਹੈ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਵੀ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ ਉਹਦੇ ਕੀ ਕੀ ਮੁੱਖ ਉਦੇਸ਼ ਹੈਗੇ ਆ ਤੇ ਅਸੀਂ ਕੀ ਕੀ ਕੰਮ ਜਿਹੜੇ ਹੈਗੇ ਕਿਸਾਨ ਵੀਰਾਂ ਲਈ ਕਰਦੇ ਹਾਂ।
ਮੈਂ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ, ਨਿਰਦੇਸ਼ਕ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਖੇਤਰੀ ਖੋਜ ਕੇਂਦਰ ਕਪੂਰਥਲਾ।
ਅੱਜ ਅਸੀਂ ਪੰਜਾਬ ਸਰਕਾਰ ਦੀ ਸਾਈਡ ਤੋਂ ਜਿਹੜਾ ਸਾਡਾ ਜ਼ਿਲ੍ਹਾ ਪੱਧਰੀ ਜਲੰਧਰ ਤੋਂ ਕੈਂਪ ਲਗਾਇਆ ਗਿਆ ਹੈ, ਇਹ ਹੈਗਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੀ ਤਰਫੋਂ ਕੈਂਪ ਲਗਾਇਆ ਗਿਆ। ਅਸੀਂ ਪ੍ਰੋਜੈਕਟ ਅਫਸਰ ਗੰਨਾ PAU Ludhiana ਤੇ ਸਹਿਕਾਰੀ ਖੰਡ ਮਿਲ ਨਕੋਦਰ ਦੀ ਸਹਿਯੋਗਤਾ ਦੇ ਨਾਲ ਅੱਜ ਅਸੀਂ ਇਹ ਪ੍ਰਦਰਸ਼ਨੀ ਲਗਾਈ ਹੋਈ ਹੈ। ਅੱਜ ਅਸੀਂ ਇੱਥੇ ਗੰਨੇ ਦੀਆਂ ਕਿਸਮਾਂ ਬਾਰੇ, ਜਿਹੜੇ ਕਿ ਸਾਡੇ ਕਿਸਾਨ ਵੀਰਾਂ ਨੇ ਗੰਨੇ ਦੀਆਂ ਕਿਸਮਾਂ ਲਗਾਈਆਂ ਹੋਈਆਂ ਨੇ, ਇਸ ਵੇਲੇ ਗੰਨੇ ਦੀ ਜਿਹੜੀ ਫਸਲ ਭਰਪੂਰ ਚੱਲੀ ਹੋਈ ਹੈ। ਅਸੀਂ ਇੱਥੇ ਇਹ ਸੰਦੇਸ਼ਾ ਦੇਣ ਚਾਹੁੰਦੇ ਹਾਂ ਕਿ ਇਸ ਵੇਲੇ ਜਿਹੜੀ ਸਾਡੀ ਗੰਨੇ ਦੀ ਫਸਲ ਹੈ, ਉਹ ਆਪਣੀ ਭਰਪੂਰ ਜੌਬਨ 'ਤੇ ਹੈ, ਗ੍ਰੈਂਡ ਗਰੋਥ ਸਟੇਜ 'ਤੇ ਹੈਗੀ ਹੈ। ਔਰ ਇਸ ਵੇਲੇ ਜਿਹੜੀ ਉਹਦੀ ਸਾਂਭ ਸੰਭਾਲ ਹੈ, ਕਿਉਂਕਿ ਸਾਡਾ ਮੌਨਸੂਨ ਦਾ ਸੀਜ਼ਨ ਚੱਲਦਾ ਪਿਆ, ਇਸ ਵੇਲੇ ਕਿਹੜੇ ਕਿਹੜੇ ਕੀੜੇ ਮਕੌੜੇ, ਕਿਹੜੀ ਕਿਹੜੀ ਬਿਮਾਰੀਆਂ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦੇ ਬਾਰੇ ਅਸੀਂ ਕਿਸਾਨਾਂ ਨੂੰ ਜਿਹੜਾ ਕਿ ਵਾਈਂਡ ਅਪ ਕਰ ਰਹੇ ਹਾਂ।
ਮੈਂ ਡਾਕਟਰ ਜਸਵਿੰਦਰ ਸਿੰਘ, ਖੇਤੀਬਾੜੀ ਅਫਸਰ ਹੈੱਡਕੁਆਟਰ ਜਲੰਧਰ ਤੋਂ ਬੋਲ ਰਿਹਾ ਜੀ। ਅੱਜ ਅਸੀਂ ਸਾਉਣੀ ਦੀਆਂ ਫਸਲਾਂ ਸੰਬੰਧੀ ਤਕਨੀਕੀ ਜਾਣਕਾਰੀ ਦੇਣ ਵਾਸਤੇ ਜ਼ਿਲ੍ਹਾ ਪੱਧਰ ਦਾ ਕੈਂਪ ਬਲਾਕ ਰੁੜਕਾ ਦੇ ਗੁਰਾਇਆ ਕਸਬੇ ਵਿੱਚ ਆਯੋਜਿਤ ਕੀਤਾ। ਇਸ ਕੈਂਪ ਦਾ ਮੇਨ ਜਿਹੜਾ ਮੰਤਵ ਹੈ, ਉਹ ਜਿੱਦਾਂ ਆਉਣ ਵਾਲੇ ਸੀਜ਼ਨ ਦੇ ਵਿੱਚ ਪਰਾਲੀ ਦੀ ਸਮੱਸਿਆ ਜਿਹੜੀ ਆ ਰਹੀ ਆ, ਉਸ ਦਾ ਕਿਸ ਤਰ੍ਹਾਂ ਅਸੀਂ ਪ੍ਰਬੰਧਨ ਕਰਨਾ, ਅਸੀਂ ਆਪਣੀ ਜਿਹੜੀ ਆ ਵਾਯੂ ਮੰਡਲ ਜਾਂ ਹਵਾ, ਪਾਣੀ ਜਾਂ ਧਰਤੀ ਨੂੰ ਕਿਸ ਤਰ੍ਹਾਂ ਪਲੀਤ ਹੋਣ ਤੋਂ ਬਚਾਉਣਾ, ਉਹਦੇ ਸੰਬੰਧ ਵਿੱਚ ਹੀ ਕਿਸਾਨਾਂ ਨੂੰ ਜਿਹੜਾ ਅਸੀਂ ਪੂਰੀ ਜਾਣਕਾਰੀ ਦੇਵਾਂਗੇ।
ਮੈਂ Narinder Singh Benipal, joint director plant protection, ਅੱਜ ਇੱਥੇ ਆਪਣੇ ਜਲੰਧਰ ਜ਼ਿਲ੍ਹੇ ਦੇ ਕਿਸਾਨ ਮੇਲੇ ਦੇ ਵਿੱਚ ਆਇਆ ਹੈਗਾ। ਇਹ ਅਸੀਂ ਸਾਲ ਦੇ ਵਿੱਚ ਦੋ ਵਾਰੀ ਦੋਨੋਂ ਫਸਲਾਂ ਦੇ ਸ਼ੁਰੂਆਤ ਦੇ ਵਿੱਚ ਅਸੀਂ ਕੈਂਪ ਲਾਉਂਦੇ ਹਾਂ। ਇਹਦੇ ਵਿੱਚ ਹੁਣ ਜਿਹੜਾ ਆਪਣੇ ਝੋਨਾ, ਬਾਸਮਤੀ, ਨਰਮਾ ਅਤੇ ਮੱਕੀ ਦੀ ਜਿਹੜੀ ਬਿਜਾਈ ਦੇ ਸੰਬੰਧ ਵਿੱਚ ਕਿਸਾਨਾਂ ਨੂੰ ਜਿਹੜਾ ਉਹਨਾਂ ਦੀ ਬਿਮਾਰੀਆਂ, ਉਹਨਾਂ ਦੇ ਸੀਡ, ਉਹਨਾਂ ਦੇ ਸਾਰੀਆਂ ਜਿਹੜੀਆਂ ਸਮੱਸਿਆਵਾਂ ਬਾਰੇ ਦੱਸਿਆ ਜਾਣਾ ਅਤੇ ਇਸ ਵਿੱਚ ਕਿਸਾਨ ਜਿਹੜੇ ਆ ਬਹੁਤ ਹੁੰਮ ਹੁਮਾ ਕੇ ਪਹੁੰਚੇ ਹੋਏ ਆ ਅਤੇ ਬਾਕੀ ਜਿਹੜੇ ਸਾਡੇ ਮਹਿਕਮੇ ਦੇ ਜਿਹੜੇ ਐਕਸਪਰਟ ਨੇ, ਉਹ ਜਿਹੜੇ ਆਪਣੇ ਸਾਰੀ ਕਿਸਾਨਾਂ ਨੂੰ ਜਿਹੜੀ ਆ ਜਾਣਕਾਰੀ ਦੇ ਰਹੇ ਆ।
ਅੱਜ ਜੀ ਅਸੀਂ ਗੁਰਾਇਆ ਦੇ ਵਿੱਚ ਕਿਸਾਨ ਮੇਲਾ ਲੱਗਿਆ ਸੀਗਾ, ਸਾਡੇ ਖੇਤੀਬਾੜੀ ਵਿਭਾਗ ਵੱਲੋਂ ਲਗਾਇਆ ਗਿਆ ਸੀਗਾ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ। ਉਹਦੇ ਵਿੱਚ ਮੈਂ ਸ਼ਮੂਲੀਅਤ ਕੀਤੀ ਹੈ। ਬਹੁਤ ਚੰਗੀ ਤਾਦਾਦ ਦੇ ਵਿੱਚ ਸਾਡੇ ਜਿਹੜੇ ਕਿਸਾਨ ਭਰਾ ਨੇ ਇੱਥੇ ਜਲੰਧਰ ਜ਼ਿਲ੍ਹੇ ਦੇ, ਉਹਨਾਂ ਨੇ ਇਹਦੇ ਵਿੱਚ ਪਾਰਟੀਸਪੇਸ਼ਨ ਕੀਤੀ ਹੈ। ਆਲਮੋਸਟ ਸਾਰੇ ਸਾਡੇ ਜਿਹੜੇ ਰਿਲੇਟਡ ਡਿਪਾਰਟਮੈਂਟਸ ਨੇ, ਉਹ ਵੀ ਇੱਥੇ ਅੱਜ ਪਹੁੰਚੇ ਨੇ। ਮੈਨੂੰ ਪੂਰੀ ਉਮੀਦ ਹੈ ਕਿ ਜਿੰਨੇ ਵੀ ਸਾਡੇ ਜਿਹੜੇ ਕਿਸਾਨ ਭਰਾ ਹੈ, ਕਮਿਊਨਿਟੀ ਹੈ ਜਿਹੜੀ ਇੱਥੇ ਅੱਜ ਆਈ ਹੈ, ਜਿਹੜੀ ਗੱਲਾਂ ਪ੍ਰੋਗਰੈਸਿਵ ਫਾਰਮਿੰਗ ਬਾਰੇ ਸੁਣ ਕੇ ਜਾ ਰਹੀ ਹੈ, ਜਿੰਨੇ ਵੀ ਟੈਸਟ, ਨਵੀਆਂ ਖਾਦਾਂ, ਨਵੇਂ ਬੀਜ, ਉਹਦੇ ਬਾਰੇ ਨਵੀਂ ਟੈਕਨੋਲੋਜੀ ਨਾਲ ਆਪਾਂ ਯੂਜ਼ ਕਰਕੇ ਆਪਣੀ ਫਸਲ ਦੇ ਉਤਪਾਦਨ ਦੇ ਵਿੱਚ ਇਜ਼ਾਫਾ ਕਰ ਸਕਦੇ ਹਾਂ।
ਤੁਸੀਂ ਦੇਖੀਆਂ ਇਸ ਕਿਸਾਨ ਸਿਖਲਾਈ ਕੈਂਪ ਦੇ ਵਿੱਚ ਲੱਗੀਆਂ ਕਿਸਾਨਾਂ ਦੀਆਂ ਤੇ ਵਿਭਾਗਾਂ ਵੱਲੋਂ ਲਗਾਈਆਂ ਪ੍ਰਦਰਸ਼ਨੀਆਂ। ਮੈਂ ਉਮੀਦ ਕਰਦਾ ਤੁਸੀਂ ਇਹਨਾਂ ਪ੍ਰਦਰਸ਼ਨੀਆਂ ਤੋਂ ਕੋਈ ਨਾ ਕੋਈ ਤਕਨੀਕੀ ਗਿਆਨ ਜ਼ਰੂਰ ਲਿਆ ਹੈ ਤੇ ਇਹ ਗਿਆਨ ਨੂੰ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਅਪਣਾਓਗੇ। ਸੋ ਪ੍ਰੋਗਰਾਮ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
किसान पूरी तरह से सशक्त और सक्षम बने, इस लक्ष्य के साथ हम निकले हैं। देश के किसानों को हर वो साधन संसाधन दिए जाए जिससे वो अपनी आय दोगुनी कर सके।
ये मुस्कान है खुशहाली की, देश के मान की। ये मुस्कान है किसानों की और इस मुस्कान की वजह है प्रधानमंत्री किसान सम्मान निधि योजना, जो अन्नदाताओं की आशाओं की जमीन को पिछले 5 वर्षों से इस तरह सींच रही है कि उनके जीवन में खुशी और आत्मविश्वास की फसल लहलहा रही है। माननीय प्रधानमंत्री जी की दूरगामी सोच का नतीजा है प्रधानमंत्री किसान सम्मान निधि योजना। लगातार तीसरी बार चुनी गई सरकार का पहला निर्णय किसानों के बारे में है। माननीय प्रधानमंत्री द्वारा पीएम किसान योजना की 17वीं किस्त की फाइल पर किया गया हस्ताक्षर मेहनतकश अन्नदाताओं के प्रति सरकार की प्रतिबद्धता को दर्शाता है। विश्व की सबसे बड़ी डायरेक्ट बेनिफिट ट्रांसफर योजनाओं में से एक प्रधानमंत्री किसान सम्मान निधि योजना में एक पारदर्शी प्रक्रिया के तहत सभी किसान परिवारों को 2000 रुपए की तीन समान किश्तों के माध्यम से कुल 6000 रुपए दिए जाते हैं। अब तक 16 किस्तों द्वारा 11 करोड़ से अधिक पीएम किसान लाभार्थियों को 3.04 लाख करोड़ रुपए से अधिक की धनराशि डायरेक्टली उनके अकाउंट में ट्रांसफर की जा चुकी है।
प्रधानमंत्री किसान सम्मान निधि के तहत
सालाना 6000 की किस्तें मिलती हैं।
यह हमारे लिए एक वरदान साबित हुई।
ପ୍ରଧାନମନ୍ତ୍ରୀ କିଷାନ ଯୋଜନାରେ ପଞ୍ଜୀକୃତ ହେଲା ପରେ ତା ପରଠାରୁ ଆଜି ପର୍ଯ୍ୟନ୍ତ 32,000 ଟଙ୍କା ପାଇଛି।
इस योजना से किसानों के साथ समग्र कृषि का जीर्णोद्धार हुआ है। देश के माननीय प्रधानमंत्री श्री नरेंद्र मोदी जी के विजन के तहत इस योजना को किसान केंद्रित डिजिटल बुनियादी ढांचा में तब्दील किया गया है, जिसमें बिना किसी बिचौलिए के किसानों को सीधे किश्तों का भुगतान किया जाता है। केंद्र सरकार के संकल्प को डिजिटल इंडिया से जोड़ते हुए ये योजना मोबाइल ऐप, ई-केवाईसी प्रक्रिया, मोबाइल ऐप से फेस ऑथेंटिकेशन और नो your status module की सुविधा प्रदान करती है, जिससे किसान इस योजना से जुड़ी कोई भी जानकारी सीधे प्राप्त कर सकते हैं।
किसानों के जीवन को और आसान बनाने के लिए एआई चैटबॉट किसान ई मित्र बेहतर कल का एक नया आगाज है। किसान ई मित्र एआई चैटबॉट एक सच्चे दोस्त की भूमिका निभाते हुए योजना से जुड़ी सारी जानकारी चयनित भाषा में मुहैया कराता है। पीएम किसान की 17वीं किस्त के रूप में आज माननीय प्रधानमंत्री द्वारा 9.26 करोड़ से अधिक पात्र किसानों को 20,000 करोड़ रुपए की धनराशि सीधे उनके बैंक खातों में ट्रांसफर की जा चुकी है। केंद्र सरकार की एक और अहम पहल है कृषि सखी, जो ज्ञान और महिला सशक्तिकरण का अद्भुत संगम है। कृषि सखी अभियान द्वारा गांव की महिलाओं को पारंपरिक कृषि प्रथाओं से लेकर नवीन तकनीकों के बारे में प्रशिक्षण दिया जाता है, जो महिला किसानों को आर्थिक व सामाजिक रूप से मजबूत बनाता है। गांव की हर महिला को इस मुहिम से जोड़ने के लिए माननीय प्रधानमंत्री श्री नरेंद्र मोदी जी द्वारा 30,000 से अधिक स्वयं सहायता समूहों का कृषि सखियों के रूप में प्रमाणीकरण किया गया है।
कृषि सखी हमारी सहेली जैसी हैं और गांव गांव में आती हैं, हमको खेती बाड़ी के बारे में बहुत कुछ सिखाती हैं।
ऐसे अनूठे प्रयासों से देश का किसान स्वाभिमानी, स्वावलंबी, सशक्त और आत्मविश्वासी बन रहा है।